ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਘਣੇ ਜੰਗਲ ਵਿੱਚ ਜਾਦੂ ਦੀ ਇੱਕ ਨਦੀ ਸੀ। ਇਸ ਬਾਰੇ ਮਸ਼ਹੂਰ ਸੀ ਕਿ ਕੋਈ ਵੀ ਮਨੁੱਖ ਜੋ ਇਸ ਵਿੱਚ ਨਹਾਉਂਦਾ ਸੀ, ਮੱਛੀ ਬਣ ਜਾਂਦਾ ਸੀ। ਇਸ ਤਰ੍ਹਾਂ ਕਈਆਂ ਨਾਲ ਵਾਪਰੀ ਸੀ। ਇੱਕ ਵੇਰ ਉਸੇ ਸ਼ਹਿਰ ਦਾ ਰਾਜਕੁਮਾਰ ਉਸੇ ਜੰਗਲ ਵਿੱਚ ਨਦੀ ਕੋਲ ਚਲਾ ਗਿਆ। ਉਸ ਨੂੰ ਪਤਾ ਨਹੀਂ ਸੀ ਕਿ ਇਹ ਜਾਦੂ ਦੀ ਨਦੀ ਹੈ। ਨਾ ਕਿਸੇ ਪਾਸਿਓਂ ਇਹ ਪਤਾ ਲੱਗਦਾ ਸੀ ਕਿ ਕਿੱਥੋਂ ਆਉਂਦੀ ਹੈ, ਨਾ ਇਹ ਪਤਾ ਲੱਗਦਾ ਕਿ ਕਿੱਥੇ ਜਾਂਦੀ ਹੈ। ਬੱਸ ਕੇਵਲ ਸੌ ਕੁ ਗੱਜ ਲੰਮੀ ਦਿਸਦੀ ਸੀ, ਹਮੇਸ਼ਾ ਵਗਦੀ ਹੀ ਰਹਿੰਦੀ ਸੀ। ਨਦੀ ਦੇ ਕਿਸੇ ਵੀ ਕੰਢੇ ਖੜ੍ਹੇ ਹੋ ਜਾਓ ਤਾਂ ਇਉਂ ਜਾਪਦਾ ਸੀ ਤੁਸੀਂ ਇੱਕ ਤਲਾਅ ਦੇ ਕੰਢੇ 'ਤੇ ਖੜ੍ਹੇ ਹੋ ਤੇ ਤੁਹਾਨੂੰ ਦੋਵੇਂ ਕੰਢੇ ਦਿਸ ਰਹੇ ਹਨ। ਪਰ ਜੋ ਤੁਰ ਕੇ ਕੰਢੇ ਵੱਲ ਜਾਓ ਤਾਂ ਕੰਢਾ ਹੋਰ ਦੂਰ ਹੁੰਦਾ ਜਾਂਦਾ ਸੀ। ਰਾਜਕੁਮਾਰ ਨਦੀ ਵਿੱਚ ਰੰਗਦਾਰ ਮੱਛੀਆਂ ਵੇਖ ਕੇ ਉਹਨਾਂ ਨੂੰ ਫੜਨ ਲੱਗ ਪਿਆ। ਜਦੋਂ ਆਪਣੀ ਡੋਰ ਉਸ ਨਦੀ ਨਦੀ ਵਿੱਚ ਪਾਈ ਤਾਂ ਉਹ ਹੱਥੋਂ ਛੁੱਟ ਗਈ। ਉਹ ਮੱਛੀਆਂ ਫੜਨ ਲਈ ਨਦੀ ਵਿੱਚ ਕੁੱਦ ਪਿਆ। ਰੰਗਦਾਰ ਮੱਛੀਆਂ ਫੜੀਆਂ ਗਿਆ, ਫੜੀ ਗਿਆ। ਇਸ ਤਰ੍ਹਾਂ ਉਸ ਨੇ ਆਪਣਾ ਝੋਲਾ ਭਰ ਲਿਆ, ਪਰ ਜਦੋਂ ਬਾਹਰ ਨਿਕਲਣ ਲੱਗਾ ਤਾਂ ਆਪ ਵੀ ਇੱਕ ਮੱਛੀ ਬਣ ਗਿਆ। ਉਸ ਦੇ ਸਾਰੇ ਸਰੀਰ 'ਤੇ ਜਾਦੂ ਦਾ ਅਸਰ ਹੋ ਗਿਆ। ਉਸ ਨੂੰ ਮੱਛੀ ਬਣਿਆਂ ਦੋ ਦਿਨ ਲੰਘ ਗਏ। ਮਹਿਲਾਂ ਵਿੱਚ ਤਰਥੱਲੀ ਮੱਚ ਗਈ ਕਿ ਰਾਜਕੁਮਾਰ ਗੁਆਚ ਗਿਆ ਹੈ। ਸਾਰੇ ਜੰਗਲ ਛਾਣ ਮਾਰੇ, ਸਾਰੀਆਂ ਥਾਵਾਂ ਚੰਗੀ ਤਰ੍ਹਾਂ ਵੇਖੀਆਂ, ਪਰ ਰਾਜਕੁਮਾਰ ਨਾ ਲੱਭਿਆ। ਉਸ ਦੀ ਮਾਂ ਬਹੁਤ ਉਦਾਸ ਸੀ ਤੇ ਰੋਂਦੀ ਰਹਿੰਦੀ ਸੀ, ਨਾ ਖਾਂਦੀ ਨਾ ਪੀਂਦੀ ਸੀ। ਉਹ ਸਾਧਨੀ ਬਣ ਕੇ ਜੰਗਲ ਵਿੱਚ ਚਲੀ ਗਈ। ਇੱਕ ਦਿਨ ਜਦੋਂ ਉਹ ਉਸ ਜਾਦੂ ਦੀ ਨਦੀ ਕੋਲੋਂ ਦੀ ਲੰਘ ਰਹੀ ਸੀ ਤਾਂ ਇੱਕ ਮੱਛੀ ਬਾਹਰ ਆਈ ਤੇ ਬੋਲੀ, "ਮਾਤਾ ਜੀ, ਮੈਂ ਤੁਹਾਡਾ ਪੁੱਤਰ ਹਾਂ। ਜਾਦੂ ਦੇ ਅਸਰ ਨਾਲ ਮੱਛੀ ਬਣ ਗਿਆ ਹਾਂ। ਮੈਨੂੰ ਬਚਾਓ, ਛੇਤੀ ਤੋਂ ਛੇਤੀ ਬਚਾ ਲਓ।" ਮਾਂ ਨੇ ਉਹ ਮੱਛੀ ਚੁੱਕੀ ਤੇ ਘਰ ਲੈ ਆਈ। ਰਾਜੇ ਤੋਂ ਚੋਰੀ-ਚੋਰੀ ਇੱਕ ਬਹੁਤ ਸੁੰਦਰ ਤਲਾਅ ਬਣਾ ਲਿਆ, ਜਿੱਥੇ ਉਹ ਮੱਛੀ ਨਾਲ ਗੱਲਾਂ ਕਰ ਸਕੇ। ਉਹ ਹਰ ਰੋਜ਼ ਉੱਥੇ ਹੀ ਬੈਠੀ ਰਹਿੰਦੀ। ਇੱਕ ਦਿਨ ਉਹ ਮੱਛੀ ਬਾਹਰ ਨਿਕਲੀ ਤੇ ਬੋਲੀ ਕਿ ਮਾਤਾ ਜੀ, ਮੇਰਾ ਚਿੱਤ ਨਹੀਂ ਲੱਗਦਾ, ਮੇਰੇ ਲਈ ਇੱਕ ਵਹੁਟੀ ਲਿਆ ਦਿਓ। ਰਾਣੀ ਉਸੇ ਵਕਤ ਲਾਗਲੇ ਪਿੰਡ ਵਿੱਚ ਗਈ। ਉੱਥੇ ਇੱਕ ਵਿਧਵਾ ਰਹਿੰਦੀ ਸੀ, ਜਿਸ ਦੀਆਂ ਦੋ ਕੁੜੀਆਂ ਸਨ। ਇੱਕ ਤਾਂ ਰਾਤ ਵਰਗੀ ਕਾਲੀ ਸੀ, ਪਰ ਦੂਜੀ ਸੂਰਜ ਵਰਗੀ ਸੁੰਦਰ ਸੀ। ਜੋ ਸੂਰਜ ਵਰਗੀ ਸੀ, ਉਹ ਉਸ ਦੀ ਮਤਰੇਈ ਧੀ ਸੀ। ਉਸੇ ਨੇ ਰਾਣੀ ਨੂੰ ਉਹ ਧੀ ਫੜਾ ਦਿੱਤੀ। ਉਹ ਕੁੜੀ ਮਹਿਲਾਂ ਵਿੱਚ ਰਹਿਣ ਲੱਗੀ, ਪਰ ਜਦੋਂ ਪਤਾ ਲੱਗਿਆ ਕਿ ਮੇਰੀ ਸ਼ਾਦੀ ਇੱਕ ਮੱਛੀ ਨਾਲ ਹੋਈ ਹੈ ਤਾਂ ਬਹੁਤ ਉਦਾਸ ਹੋਈ, ਪਰ ਕੋਈ ਵੀ ਪੇਸ਼ ਨਹੀਂ ਸੀ ਜਾਂਦੀ। ਉੱਧਰ ਵੀ ਤਾਂ ਉਹ ਮਤਰੇਈ ਮਾਂ ਤੋਂ ਤੰਗ ਸੀ। ਇੱਕ ਦਿਨ ਉਹ ਤਲਾਅ ਦੇ ਕਿਨਾਰੇ ਬੈਠੀ ਸੀ। ਮੱਛੀ ਨੇ ਕਿਹਾ ਕਿ ਤੂੰ ਮੇਰੇ ਗੁਰੂ ਨਾਗ ਦੇਵਤਾ ਦੀ ਸੇਵਾ ਕਰਿਆ ਕਰ। ਉਹ ਰਾਣੀ ਕੁੜੀ ਇੱਕ ਮਹੀਨਾ ਦਿਲੋਂ ਸੇਵਾ ਕਰਦੀ ਰਹੀ। ਇੱਕ ਦਿਨ ਉਹ ਨਾਗ ਦੇਵਤਾ ਜ਼ਾਹਰ ਹੋਇਆ। ਰਾਣੀ ਡਰ ਗਈ। ਨਾਗ ਨੇ ਧੀਰਜ ਨਾਲ ਆਖਿਆ, "ਧੀਏ, ਮੈਂ ਤੇਰੀ ਸੇਵਾ ਤੋਂ ਖੁਸ਼ ਹਾਂ, ਮੰਗ ਜੋ ਕੁਝ ਮੰਗਣਾ ਹੈ।" ਤਾਂ ਉਸ ਰਾਣੀ ਨੇ ਤਿੰਨਾਂ ਵਰਾਂ ਵਿੱਚੋਂ ਇਹੀ ਮੰਗਿਆ ਕਿ ਮੇਰਾ ਪਤੀ ਮੱਛੀ ਤੋਂ ਆਦਮੀ ਬਣ ਜਾਵੇ। ਨਾਗ ਨੇ ਆਪਣੇ ਤਿੰਨ ਕੌਤਕ ਖੇਡੇ। ਰਾਜਕੁਮਾਰ ਆਪਣੇ ਚੰਨ ਵਰਗੇ ਸੁੰਦਰ ਮੁਖੜੇ ਨਾਲ ਤਲਾਂ 'ਚੋਂ ਬਾਹਰ ਆ ਗਿਆ। ਰਾਣੀ ਬਹੁਤ ਖੁਸ਼ ਸੀ। ਉਹ ਖੁਸ਼ੀ ਦੀ ਜ਼ਿੰਦਗੀ ਬਤੀਤ ਕਰਨ ਲੱਗੇ। ਅਜੇ ਕੁਝ ਮਹੀਨੇ ਬਿਤਾਏ ਸਨ ਕਿ ਉਸ ਦੀ ਮਤਰੇਈ ਮਾਂ ਨੂੰ ਪਤਾ ਲੱਗ ਗਿਆ। ਉਸ ਨੇ ਸੋਚਿਆ, ਕਿਵੇਂ ਨਾ ਕਿਵੇਂ ਇਸ ਕੁੜੀ ਨੂੰ ਮਾਰਿਆ ਜਾਵੇ। ਬਿਮਾਰੀ ਦਾ ਬਹਾਨਾ ਲਾ ਕੇ ਉਸ ਮਤਰੇਈ ਧੀ ਨੂੰ ਆਪਣੇ ਕੋਲ ਸੱਦ ਲਿਆ। ਇੱਕ ਦਿਨ ਉਸ ਨੂੰ ਪਾਣੀ ਲਿਆਉਣ ਲਈ ਖੂਹ 'ਤੇ ਭੇਜ ਦਿੱਤਾ। ਮਗਰ ਆਪਣੀ ਕਾਲੀ ਧੀ ਸਿਖਾ ਕੇ ਭੇਜ ਦਿੱਤੀ ਕਿ ਤੂੰ ਇਸ ਨੂੰ ਉਸ ਖੂਹ ਵਿੱਚ ਧੱਕਾ ਦੇ ਦੇਵੀਂ। ਕਾਲੀ ਭੂਤਨੀ ਨੇ ਉਸੇ ਤਰ੍ਹਾਂ ਕੀਤਾ। ਜਦੋਂ ਸੂਰਜ ਵਰਗੀ ਰਾਜਕੁਮਾਰੀ ਦੀ ਪਤਨੀ ਪਾਣੀ ਭਰਨ ਲੱਗੀ ਤਾਂ ਰਾਤ ਵਰਗੀ ਕਾਲੀ ਕੁੜੀ ਨੇ ਧੱਕਾ ਦੇ ਕੇ ਉਸ ਨੂੰ ਖੂਹ ਵਿੱਚ ਸੁੱਟ ਦਿੱਤਾ ਤੇ ਆਪ ਭੱਜ ਆਈ। ਉੱਧਰ ਮਤਰੇਈ ਮਾਂ ਉਸ ਕਾਲੀ ਭੂਤਨੀ ਵਰਗੀ ਕੁੜੀ ਨੂੰ ਨਾਲ ਲੈ ਕੇ ਮਹਿਲਾਂ ਵਿੱਚ ਚਲੀ ਗਈ। ਰਾਜਕੁਮਾਰ ਕੁੜੀ ਨੂੰ ਵੇਖ ਕੇ ਡਰ ਗਿਆ ਕਿ ਇਹ ਕੀ ਹੋਇਆ? ਸੱਸ ਨੇ ਸਮਝਾਇਆ ਕਿ ਉਹ ਤਾਂ ਡੁੱਬ ਕੇ ਮਰ ਗਈ ਹੈ, ਹੁਣ ਇਸੇ ਨਾਲ ਹੀ ਵਿਆਹ ਕਰਵਾ ਲੈ। ਰਾਜਕੁਮਾਰ ਨੇ ਕੰਬਦਿਆਂ-ਕੰਬਦਿਆਂ ਕਿਹਾ, "ਮੈਂ ਇਸ ਨਾਲ ਵਿਆਹ ਕਿਵੇਂ ਕਰਵਾ ਲਵਾਂ? ਇਹ ਤਾਂ ਭੂਤਨੀ ਜਾਪਦੀ ਹੈ। ਰਾਤ ਨੂੰ ਤਾਂ ਵੇਖਦਿਆਂ ਹੀ ਮੈਨੂੰ ਡਰ ਲੱਗੂ।" ਉੱਧਰ ਉਹ ਕੁੜੀ ਜਿਸ ਨੂੰ ਖੂਹ ਵਿੱਚ ਧੱਕਾ ਦਿੱਤਾ ਸੀ, ਡੁੱਬੀ ਨਹੀਂ ਸੀ। ਉਹ ਵੀ ਖੂਹ ਵਿੱਚੋਂ ਨਿਕਲ ਕੇ ਆ ਗਈ। ਹਾਲਾਂ ਮਤਰੇਈ ਮਾਂ ਰਾਜਕੁਮਾਰ ਨਾਲ ਗੱਲਾਂ ਹੀ ਕਰ ਰਹੀ ਸੀ ਕਿ ਉਹ ਵੀ ਉਹਨਾਂ ਕੋਲ ਰਾਜ ਮਹਿਲਾਂ ਵਿੱਚ ਪਹੁੰਚ ਗਈ। ਮਤਰੇਈ ਮਾਂ ਸੜ ਬਲ ਕੇ ਕੋਲਾ ਹੋ ਗਈ, ਪਰ ਹੁਣ ਕਰ ਕੁਝ ਵੀ ਨਹੀਂ ਸੀ ਸਕਦੀ। ਰਾਜਕੁਮਾਰ ਉਸ ਨੂੰ ਵੇਖ ਕੇ ਬਹੁਤ ਖੁਸ਼ ਹੋਇਆ। ਉਸ ਨੇ ਸੱਸ ਤੇ ਉਸ ਭੂਤਨੀ ਕੁੜੀ ਨੂੰ ਧੱਕਾ ਦੇ ਕੇ ਬਾਹਰ ਕੱਢ ਦਿੱਤਾ। ਉਹ ਤਾਂ ਆਪਣੇ ਪਿੰਡ ਚਲੀਆਂ ਗਈਆਂ। ਰਾਣੀ ਨੇ ਸਾਰੀ ਵਿਥਿਆ ਰਾਜਕੁਮਾਰ ਨੂੰ ਸੁਣਾਈ। ਹੁਣ ਦੋਵੇਂ ਹੀ ਖੂਬ ਮੌਜਾਂ ਵਿੱਚ ਰਹਿਣ ਲੱਗੇ। ਰਾਜਕੁਮਾਰ ਦੀ ਮਾਂ ਰਾਣੀ ਮਾਤਾ ਬਣ ਕੇ ਉਹਨਾਂ ਦੇ ਕੋਲ ਰਹਿਣ ਲੱਗੀ ਤੇ ਸਾਰੇ ਖੁਸ਼ੀ-ਖੁਸ਼ੀ ਦਿਨ ਬਤੀਤ ਕਰਨ ਲੱਗੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।